ਪੰਜਾਬ ਸਰਕਾਰ ਵੱਲੋਂ ਮਾਰਚ ਮਹੀਨਾ ਯੁਧ ਨਸ਼ਿਆਂ ਦੇ ਵਿਰੁੱਧ ਦੇ ਅੰਤਰਗਤ ਆ ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਕਪੂਰਥਲਾ ਸਾਹਿਬ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਡਿਸਟ੍ਰਿਕਟ ਕਪੂਰਥਲਾ ਵਿੱਚ ਸਬਰੀਨ ਫਗਵਾੜਾ ਵਿੱਚ ਨਸ਼ਾ ਤਸਕਰਾਂ ਅਤੇ ਉਹਨਾਂ ਸਾਥੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਇਸੇ ਦੇ ਅੰਤਰਗਤ ਇੱਕ ਕੰਪਲੇਂਟ ਪੀਐਸ ਰਾਵਲਕਿੰਡੀ ਸਾਨੂੰ ਰੀਸੀਵ ਹੋਈ ਹੈ ਜੀ ਸੁਖਵਿੰਦਰ RAM ਵੱਲੋਂ ਕਿ ਉਸ ਦਾ ਲੜਕਾ ਸ਼ਿਵ ਚਰਨ ਨਸ਼ੇ ਦਾ ਟੀਕਾ ਲਗਾ ਕੇ ਉਸ ਦੀ ਉਸ ਦੀ ਮੌਤ ਹੋ ਗਈ ਹੈ ਆ ਆਪਨੇ ਕੰਪਲੇਂਟ ਦੇ ਵਿੱਚ ਉਸ ਨੇ ਕਿਹਾ ਕਿ ਰਾਮਪੁਰ ਸੁਨਰਾ ਦੇ ਹੀ ਰਹਿਣ ਵਾਲਾ ਹਰਵਿੰਦਰ ਰਾਮ ਮਨਜਿੰਦਰ ਸਿੰਘ ਅਤੇ ਜਸਵਿੰਦਰ ਸਿੰਘ ਇਹਨਾਂ ਵੱਲੋਂ ਹੀ ਉਸ ਦੇ ਲੜਕੇ ਨੂੰ ਜਿਹੜਾ ਨਸ਼ੇ ਦਾ ਟੀਕਾ ਲਗਾਇਆ ਗਿਆ ਹੈ ਔਰ ਇਹ ਆਪਸ ਦੇ ਵਿੱਚ ਦੋਸਤ ਹਨ ਔਰ ਇਹ ਨਸ਼ੇ ਇਕੱਠੇ ਰੜਕੇ ਲਾਉਂਦੇ ਸਨ ਤੇ ਨਸ਼ਾ ਵੇਚਣ ਦਾ ਵੀ ਕੰਮ ਕਰਦੇ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆ ਡੀਐਸਪੀ ਫਗਵਾੜਾ ਉਹਨਾਂ ਦੇ ਅnder ਗਤ ਐਸਐਚਓ 라ਵਲਪਿੰਡੀ ਵੱਲੋਂ ਟੀਮਸ ਦਾ ਗਠਿਤ ਕੀਤਾ ਗਿਆ ਐਫਆਈਆਰ 16/25 ਅਧੀਨ ਤਾਰਾ 105 ਅਤੇ 3 ਬੀਐਨਐਸ ਦੇ 3 ਐਫਆਈਆਰ ਰਜਿਸਟਰ ਕੀਤੀ ਗਈ ਤੇ ਟੀਮਾਂ ਨੂੰ ਡਿਪੂਟ ਕੀਤਾ ਗਿਆ ਤਿੰਨੋਂ ਹੀ ਅਕਿਊਜ਼ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਨਾਂ ਦਾ ਫਰਦਰ ਫਾਰਵਰਡ ਦੇ ਬੈਕਵਰਡ ਲਿੰਕੇਜਿਸ ਨੂੰ ਵੀ ਐਨਾਲਾਈਜ਼ ਕੀਤਾ ਜਾਏਗਾ ਔਰ ਜੇਕਰ ਹੋਰ ਵੀ ਕਿਸੇ ਦੀ ਸ਼ਮੂਲੀਅਤ ਇਹਦੇ ਚਪਾਈ ਜਾਂਦੀ ਹੈ ਤਾਂ ਉਸ ਦੇ ਖਿਲਾਫ ਵੀ ਸਤਕਾਰਗ ਕਰਤੀ ਜਾਏਗੀ ਮੈਂ ਆਪ ਸਭ ਨੂੰ ਇਸ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦੀ ਹਾਂ ਆਮ ਪਬਲਿਕ ਨੂੰ ਕਿ ਸਾਨੂੰ ਇਸ ਯੁੱਧ ਨਸ਼ਿਆਂ ਦੇ ਵਿਰੁੱਧ ਵਿੱਚ ਕੋਆਪਰੇਟ ਕਰੋ ਔਰ ਵੱਧ ਤੋਂ ਵੱਧ ਇਨਫੋਰਮੇਸ਼ਨ ਸ਼ੇਅਰ ਕਰੋ ਇਸ ਇਨਫੋਰਮੇਸ਼ਨ ਨੂੰ ਗੋਪਨੀਅ ਰੱਖਿਆ ਜਾਏਗਾ ਆਪ ਸੇਫ ਪੰਜਾਬ ਹੈਲਪਲਾਈਨ ਨੰਬਰ 9779100200 ਦਾ ਇਸਤੇਮਾਲ ਕਰ ਸਕਦੇ ਹੋ ਜਾਂ ਸਾਨੂੰ ਵਟਸਐਪ ਤੇ ਲੋਕਲ ਥਾਣਾ ਮੇਰੇ ਦਫ਼ਤਰ ਕੰਟਰੋਲ ਰੂਮ ਦੇ ਉੱਪਰ ਵੀ ਸਾਨੂੰ ਇਨਫੋਰਮੇਸ਼ਨ ਦੇ ਸਕਦੇ ਹੋ ਇਸ ਦੇ ਨਾਲ ਹੀ ਮੈਂ ਨਸ਼ਾ ਤਸਕਰਾਂ ਨੂੰ ਵੀ ਚੇਤਾਵਨੀ ਦੇਣਾ ਚਾਹਨੀ ਹਾਂ ਕਿ ਨਸ਼ੇ ਦੇ ਬਿਜ਼ਨਸ ਤੋਂ ਜੋ ਵੀ ਪੈਸਾ ਪ੍ਰਾਪਰਟੀਆਂ ਦੇ ਬਣਾਈਆਂ ਗਈਆਂ ਨੇ ਇਹਨਾਂ ਦੇ ਉੱਪਰ ਵੀ ਹੁਣ ਕਾਨੂੰਨੀ ਕਾਰਵਾਈ ਸਖਤ ਨਾਲ ਸਖਤੀ ਨਾਲ ਕੀਤੀ ਜਾਏਗੀ ਆ ਆਪ ਸਭ ਨੂੰ ਫਿਰ ਅਪੀਲ ਹੈ ਕਿ ਇਸ ਯੁੱਧ ਵਿੱਚ ਸਾਡਾ ਸਾਥ ਦਿਓ ਜੈ